ਏਸ਼ੀਆ ਦੀ ਦੂਸਰੇ ਨੰਬਰ ਤੇ ਜਾਣੀ ਜਾਂਦੀ ਨਾਭਾ ਦੀ ਅਨਾਜ ਮੰਡੀ।
ਮੱਕੀ ਦੀ ਆਮਦ ਪਿਛਲੇ ਸਾਲ ਨਾਲੋਂ ਇਸ ਵਾਰੀ ਨਾਭਾ ਮੰਡੀ ਦੇ ਵਿੱਚ ਵਧੀ ਹੈ ਜੀ ਅਤੇ ਸਾਡੀ ਅਰਾਈਵਲ ਤੀਹ ਪਰਸੈਂਟ ਇਨਕਰੀਜ਼ ਹੋ ਚੁੱਕੀ ਹੈ।
ਰਾਜਪੂਤਾਂ ਤੋਂ ਬੀਜੇ ਤੋਂ ਆਏ ਹਾਂ ਅਤੇ ਇੱਥੇ ਬੈਨੀਫਿਟ ਆ ਜੀ ਸਾਨੂੰ।
ਝਾੜ ਦਰਮਿਆਨਾ, ਨਾ ਬਾਹਲਾ ਜ਼ਿਆਦੀ ਹੈ, ਹਨੇਰੀਆਂ ਨਾਲ ਘਟਿਆ ਐਤਕੀ ਥੋੜ੍ਹਾ।
ਵੇਚਣ 'ਚ ਕੋਈ ਦਿੱਕਤ ਨਹੀਂ ਆ ਰਹੀ ਜੀ। ਥੋੜ੍ਹਾ ਜਿਹਾ ਮੌਸਮ ਨੇ ਪਹਿਲਾਂ ਕੀਤਾ ਸੀਗਾ, ਫਿਲਹਾਲ ਓਕੇ ਆ ਪ੍ਰੋਗਰਾਮ।
ਹੂੰ ਕਿਸ ਤਰ੍ਹਾਂ
ਵੇਚਣ 'ਚ ਕੋਈ ਦਿੱਕਤ ਨਹੀਂ ਆ ਰਹੀ ਜੀ। ਥੋੜ੍ਹਾ ਜਿਹਾ ਮੌਸਮ ਨੇ ਪਹਿਲਾਂ ਕੀਤਾ ਸੀਗਾ, ਫਿਲਹਾਲ ਓਕੇ ਆ ਪ੍ਰੋਗਰਾਮ ਜੀ।
ਹੂੰ ਕਿਸ ਤਰ੍ਹਾਂ ਝਾੜ ਝੂੜ ਕਿਵੇਂ?
ਝਾੜ ਠੀਕ ਨਿਕਲ ਰਿਹਾ ਜੀ।
ਕਿੱਲੇ ਦਾ ਕਿੰਨਾ ਝਾੜ ਹੈ?
ਕਿੱਲੇ ਦਾ ਹੈਗਾ ਜੀ ਪੰਜਾਹ ਕੁਆਂਟਲ ਕਿੱਲੇ ਦਾ।
ਪੰਜਾਹ ਕੁਇੰਟਲ ਕਿੱਲੇ। ਕੀ ਰੇਟ ਕੀ ਲੱਗ ਰਹੀ ਹੈ?
ਰੇਟ ਲੱਗਦੀ ਆ ਹਜ਼ਾਰ ਤੋਂ ਲੈ ਕੇ ਚੌਦਾਂ ਸੌ ਪੰਦਰਾਂ ਸੌ ਤੱਕ ਗਿੱਲੀ ਦਾ ਅਤੇ ਸੁੱਕੀ ਦਾ ਬਾਈ ਸੌ ਤੱਕ ਲੱਗੀ ਜਾਂਦਾ ਜੀ।
ਹੂੰ ਲੱਗੀ ਜਾਂਦੀ ਹੈ।
ਹਾਂਜੀ, ਵਧੀਆ ਝਾੜ ਹੈ ਜੀ।
ਵਧੀਆ ਝਾੜ ਆ।
ਇਹ ਦਸ ਕੁਇੰਟਲ ਤੋਂ ਗਿਆਰਾਂ ਕੁਇੰਟਲ ਦੀ ਜੀ ਵਿੱਘੇ ਚੋਂ, ਯਾਨੀ ਪਚਵੰਜਾ ਕੁਇੰਟਲ ਨਿਕਲਦੇ ਕਿੱਲੇ ਚੋਂ।
ਹੂੰ ਕਿੰਨੇ ਖੁਸ਼ ਨੇ ਕਿਸਾਨ ਨੇ ਜਿਹੜੇ?
ਕਿਸਾਨ ਫੁੱਲ ਹੋਏ ਨੇ ਜੀ।
ਕੋਈ ਦਿੱਕਤ ਮੰਡੀ 'ਚ?
ਦਿੱਕਤ ਤਾਂ ਬਸ ਜਗ੍ਹਾ ਦੀ ਦਿੱਕਤ ਆ ਰਹੀ ਹੈ ਜੀ।
ਹੂੰ ਕਿੰਨਾ ਕੁ ਮਾਲ ਪਹੁੰਚਿਆ ਮੰਡੀ ਦੇ ਵਿੱਚ?
ਮੰਡੀ 'ਚ ਹੁਣ ਤੱਕ ਅੱਠ ਲੱਖ ਕੱਟੇ ਵਾਂਗੂ ਆ ਗਿਆ ਜੀ, ਸਾਢੇ ਅੱਠ।
ਸਾਢੇ ਕੋਈ ਪ੍ਰੋਬਲਮ ਨਹੀਂ?
ਕੋਈ ਪ੍ਰੋਬਲਮ ਨਹੀਂ।
ਲੱਗ ਲਾ। ਕੀ ਕਹਿਣਾ ਚਾਹੁੰਦੇ ਮੱਕੀ ਦੀ ਫਸਲ ਬਾਰੇ?
ਅਸੀਂ ਤਾਂ ਕਹਿੰਦੇ ਹਾਂ ਵੀ ਹੁਣ ਵਧੀਆ ਅੱਗੇ ਨਾਲੋਂ ਰੇਟ ਥੋੜ੍ਹਾ ਜਿਹਾ ਖਿਸਕਿਆ ਵਧੀਆ, ਪਹਿਲਾਂ ਘੱਟ ਗਿਆ ਸੀ ਰੇਟ।
ਹੂੰ ਝਾੜ ਝੂੜ ਕਿਵੇਂ ਆ?
ਝਾੜ ਝਾੜ ਠੀਕ ਹੈ, ਨਾ ਬਹੁਤਾ ਨਾ ਥੋੜ੍ਹਾ, ਦਰਮਿਆਨਾ ਜਿਹਾ ਰੇਟ ਵਧੀਆ।
ਹੂੰ ਕੋਈ ਦਿੱਕਤ?
ਨਾ, ਕੋਈ ਦਿੱਕਤ ਨਹੀਂ ਹੈਗੀ, ਵਧੀਆ ਵਿਕਦੀ ਹੈ ਬੋਲੀ 'ਤੇ ਜਿਹੋ ਜਿਹਾ।
ਵਧੀਆ ਵਿਕ ਰਹੀ ਆ? ਝਾੜ ਕਿਵੇਂ ਇਸ ਵਾਰ ਦਾ?
ਝਾੜ ਦਰਮਿਆਨਾ, ਨਾ ਬਾਹਲਾ ਜ਼ਿਆਦੀ ਹੈ, ਹਨੇਰੀਆਂ ਨਾਲ ਘਟਿਆ ਐਤਕੀ ਥੋੜ੍ਹਾ।
ਘਟ ਗਿਆ।
ਹਾਂ, ਜਿਹੜੀ ਹਨੇਰੀ ਆਈ ਤੀ ਨਾ, ਉਹਨੇ ਖਾਸਾ ਝਾੜ ਦਾ ਫਰਕ ਪਾਤਾ, ਐਤਕੀ ਮੱਕੀ ਦਾ ਨੁਕਸਾਨ ਹੋ ਗਿਆ ਥੋੜ੍ਹਾ।
ਰਾਜਪੂਤਾਂ ਤੋਂ ਬੀਜੇ ਤੋਂ ਆਏ ਹਾਂ ਅਤੇ ਇੱਥੇ ਬੈਨੀਫਿਟ ਆ ਜੀ ਸਾਨੂੰ।
ਹੂੰ ਹੂੰ
ਉੱਥੇ ਸਾਡੀ ਸਤਾਰਾਂ ਅਠਾਰਾਂ ਸੌ ਨੂੰ ਸੁਕਾ ਕੇ ਵਿਕਦੀ ਆ, ਇੱਥੇ ਸਾਢੇ ਪੰਦਰਾਂ ਸੌ ਨੂੰ, ਸਵਾ ਪੰਦਰਾਂ ਸੌ ਨੂੰ ਵਿਕੀ ਜਾਂਦੀ ਹੈ ਗਿੱਲੀ।
ਹੂੰ
ਉਹ ਸਿੱਧੀ ਵੱਢ ਕੇ ਲਿਆਏ ਸੀ ਰਾਤ, ਵਧੀਆ ਬੋਲੀ ਲੱਗ ਗਈ।
ਹੂੰ
ਅਤੇ ਬਾਕੀ ਮੌਸਮ ਠੀਕ ਰਹੇ ਤਾਂ ਵਧੀਆ ਗੱਲ, ਮਤਲਬ ਪਰਮਾਤਮਾ ਸਾਥ ਦੇ ਜਾਵੇ ਤਾਂ ਵਧੀਆ ਫਸਲ ਆ, ਕੋਈ ਮਾੜੀ ਫਸਲ ਨਹੀਂ ਹੈਗੀ, ਬੈਨੀਫਿਟ ਹੈਗੇ ਨੇ।
ਫਾਇਦੇ ਤਾਂ ਜੀ ਸਾਰੀਆਂ ਫਸਲਾਂ ਹੁੰਦੀਆਂ ਤਾਂ ਲਗਭਗ ਇੱਕੋ ਹੀ ਨੇ, ਜਾਣੀ ਇਹ ਵਾ ਬਈ ਆਪਾਂ ਨੂੰ ਤਿੰਨ ਫਸਲਾਂ ਨਾਲ ਇੱਕ ਫਸਲ ਆਪਾਂ ਨੂੰ ਬਚਤ ਹੋ ਜਾਂਦੀ ਹੈ ਜੀ।
ਹੂੰ
ਜੇ ਮੌਸਮ ਸਹੀ ਰਹੇ, ਫਸਲ ਦਾ ਨੁਕਸਾਨ ਨਾ ਹੋਵੇ, ਰੇਟ ਰੂਟ ਸਹੀ ਰਹੇ ਅਤੇ ਆਪਾਂ ਨੂੰ ਬਚਤ ਵਧੀਆ ਹੋ ਜਾਂਦੀ ਹੈ ਜੀ।
ਕਿਵੇਂ ਨਿਕਲਦੇ ਕਿੱਲੇ ਦੀ ਇਹ?
ਕਿੱਲੇ ਹੀ ਨਿਕਲ ਜਾਂਦੀ ਜੀ ਚਾਲੀ ਚਾਲੀ ਕੁਆਂਟਲ, ਪੈਂਤੀ ਕੁਆਂਟਲ ਇੱਥੇ ਕੁ ਨਿਕਲ ਜਾਂਦੀ ਹੈ ਜੀ।
ਕਿੰਨੇ ਦੀ ਹੋ ਜਾਂਦੇ ਫਿਰ?
ਇਹ ਹੋ ਹੀ ਜਾਂਦੀ ਹੈ, ਸੱਤਰ ਕੁ ਹਜ਼ਾਰ ਦਾ ਕਿੱਲਾ ਹੋ ਜਾਂਦਾ ਜੀ।
ਤਿੰਨ ਫਸਲਾਂ ਲੈ ਲੈਂਦੇ?
ਹਾਂਜੀ, ਤਿੰਨ ਫਸਲਾਂ ਜੀ।
ਕੋਈ ਪ੍ਰੋਬਲਮ ਤਾਂ ਨਹੀਂ?
ਪ੍ਰੋਬਲਮ ਤਾਂ ਕੋਈ ਨਹੀਂ, ਮੌਸਮ ਥੋੜ੍ਹੀ ਦਿੱਕਤ ਆ ਰਹੀ ਹੈ ਜੀ। ਮੌਸਮ ਹੁਣ ਤੁਹਾਨੂੰ ਪਤਾ ਹੀ ਹੈ, ਸਾਥ ਨਹੀਂ ਦੇ ਰਿਹਾ ਹੈਗਾ। ਉਹਦੇ ਕਰਕੇ ਹੁਣ ਕੰਬਾਈਨ ਚੱਲ ਨਹੀਂ ਰਹੀ, ਲੇਬਰ ਤੋਂ ਤੜਾਉਂਦੇ ਜੀ, ਉਹ ਫਿਰ ਖਰਚਾ ਪੈ ਜਾਂਦਾ ਜੀ।
ਮੱਕੀ ਦੀ ਆਮਦ ਪਿਛਲੇ ਸਾਲ ਨਾਲੋਂ ਇਸ ਵਾਰੀ ਨਾਭਾ ਮੰਡੀ ਦੇ ਵਿੱਚ ਵਧੀ ਹੈ ਜੀ ਅਤੇ ਸਾਡੀ ਅਰਾਈਵਲ ਤੀਹ ਪਰਸੈਂਟ ਇਨਕਰੀਜ਼ ਹੋ ਚੁੱਕੀ ਹੈ ਪਿਛਲੇ ਸਾਲ ਦੇ ਨਾਲੋਂ। ਬਲਕਿ ਸਾਡੇ ਨਾਲ ਦੀਆਂ ਭਾਦਸੋਂ ਮੰਡੀ ਵੀ ਚੱਲ ਪਈ, ਅਮਰਗੜ੍ਹ ਵੀ ਚੱਲ ਪਈ ਅਤੇ ਇਹਦੇ ਵਜ੍ਹਾ ਨਾਲ ਸਾਨੂੰ ਉਮੀਦ ਸੀ ਵੀ ਘਟੂਗੀ, ਬਟ ਇਸ ਵਾਰੀ ਸਾਡੇ ਕੋਲ ਲਾਸਟ ਈਅਰ ਨਾਲੋਂ ਅਰਾਈਵਲ ਜ਼ਿਆਦਾ ਆ ਰਹੀ ਹੈ।
ਕਿੰਨੀ ਪਹੁੰਚ ਚੁੱਕੀ ਹੁਣ?
ਸਾਡੇ ਕੋਲ ਅੰਦਾਜ਼ਨ ਦੋ ਲੱਖ ਕੁਇੰਟਲ ਦੇ ਕਰੀਬ ਮੱਕੀ ਪਹੁੰਚ ਚੁੱਕੀ ਹੈ।
ਹੂੰ ਪਿਛਲੀ ਵਾਰ ਕਿੰਨੀ ਆਈ ਸੀ?
ਪਿਛਲੀ ਵਾਰੀ ਇਹਨਾਂ ਤਰੀਕਾਂ ਦੇ ਵਿੱਚ ਸਾਡੇ ਕੋਲ ਇਹ ਡੇਢ ਕੁ ਲੱਖ ਕੁਇੰਟਲ ਦੇ ਕਰੀਬ ਮੱਕੀ ਦੀ ਆਮਦ ਸੀਗੀ।
ਬਿਲਕੁਲ, ਕੋਈ ਪ੍ਰਬੰਧਾਂ ਨੂੰ ਲੈ ਕੇ ਕੋਈ ਗੱਲਬਾਤ?
ਪ੍ਰਬੰਧ ਦੇਖੋ ਜੀ, ਸਾਫ਼ ਸਫਾਈ ਦੇ ਮਾਰਕੀਟ ਕਮੇਟੀ ਵੱਲੋਂ ਕੀਤੇ ਜਾ ਰਹੇ ਨੇ, ਪੀਣ ਦੇ ਪਾਣੀ ਦੇ ਵਿੱਚ ਲੱਗੇ ਹੋਏ ਨੇ, ਵਾਟਰ ਕੂਲਰ ਲੱਗੇ ਹੋਏ ਨੇ, ਸਾਡੀਆਂ ਸਟੈਂਡ ਪੋਸਟਾਂ ਵੀ ਚੱਲ ਰਹੀਆਂ ਨੇ, ਚੌਵੀ ਘੰਟੇ ਪਾਣੀ ਚੱਲ ਰਿਹਾ ਅਤੇ ਵਾਸ਼ਰੂਮ ਨੇ ਸਾਡੇ ਦੋ, ਉਹ ਸਾਫ਼ ਨੇ ਅਤੇ ਖੁੱਲ੍ਹੇ ਹਨ।
ਹੂੰ।